ਛੋਟੇ ਆ, ਹਨਾ?
ਛੋਟੇ ਜ਼ਿਆਦਾ। ਕਿੰਨੇ ਦਾ?
ਸਿਰਫ 11,000 ਦਾ।
11,000 ਦਾ। ਬਾਹਰ ਨਿਕਲ।
ਲੈਣਾ ਹੁੰਦਾ ਤੇ ਬੰਦਾ ਸਾਹਮਣੇ ਥੋੜੀ ਕਹਿੰਦਾ, ਬਾਅਦ ਚ ਜਾ ਕੇ ਡਿਸਕਸ ਕਰ।
ਬਾਅਦ ਚ।
ਆਓ ਮੈਂ ਹੁਣ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜ਼ਿਆਦਾ ਦੇਰ ਨਾ ਲਗਾਉਂਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ।
ਲਓ ਵੀ, ਹੁਣ ਆਪਾਂ ਚੱਲੇ ਆਂ। ਅੱਜ ਮੈਂ ਨਿਊ ਲੁੱਕ ਕ੍ਰੀਏਟ ਕੀਤੀ ਆ। ਜੋ ਸਭ ਸੋਨਾ ਸੋਨਾ ਪਾਇਆ ਸੀ ਨਾ, ਹਾਏ ਗਰਮੀ ਬੜੀ ਲੱਗਣ ਡਈ ਆ। ਜੋ ਸਾਰਾ ਅੱਜ ਸੋਨਾ ਸੋਨਾ ਪਾਇਆ ਸੀ, ਸਾਰਾ ਲਾਹ ਤਾ ਤੇ ਆ ਏਅਰਿੰਗ ਪਾ ਲਏ। ਮੈਂ ਕਿਹਾ ਪਾ ਕੇ ਵੇਖਦੇ ਭਲਾ ਕਿੱਦਾਂ ਦੇ ਲੱਗਦੇ ਆ।
ਕੀ ਲੋੜ ਸੀ ਸੋਨਾ ਲਾਹੁਣ ਦੀ, ਪਾਈ ਰੱਖਦੀ ਹਜੇ ਵੀ। ਕਿਉਂ, ਅਸੀਂ ਕਿਹੜਾ ਕਦੇ ਸੋਨਾ ਵੇਖਿਆ? ਦੁਨੀਆ ਕੋਲ ਤਾਂ ਸੋਨਾ ਹੈ ਹੀ ਨਹੀਂ ਗਾ, ਸੋਨਾ ਤਾਂ ਇਕੱਲਾ ਤੇਰੇ ਕੋਲ ਹੀ ਹੈ, ਤਾਂ ਹੀ ਤਾਂ ਪਾ ਪਾ ਕੇ ਦਿਖਾਉਂਦੀ ਫਿਰਦੀ ਤੂੰ ਦੁਨੀਆ ਨੂੰ।
ਤੇ ਅੱਜ ਅਸੀਂ ਚੱਲੇ ਆ ਉੱਥੇ ਜਿੱਥੇ ਸਾਰਾ ਚੰਡੀਗੜ੍ਹ ਜਾਂਦਾ ਆ, ਤੇ ਉਹ ਤੁਹਾਨੂੰ ਪਤਾ ਲੱਗ ਜਾਣਾ ਆ ਸਾਰਾ ਚੰਡੀਗੜ੍ਹ ਕਿੱਥੇ ਜਾਂਦਾ ਆ। ਕਹਿੰਦੇ ਸਾਰਾ ਉੱਥੇ ਹੀ ਮਿਲਦਾ ਆ।
ਚੰਡੀਗੜ੍ਹ ਤਾਂ ਸੁਬਹ ਸੁਬਹ ਟਾਇਲਟ ਵੀ ਜਾਂਦਾ, ਤੇ ਹੁਣ ਤੂੰ ਟਾਇਲਟ ਜਾ ਕੇ ਦਿਖਾਏਂਗੀ ਸਾਨੂੰ।
ਉਹ ਵੀ ਤੁਰ ਗਏ ਆਪਾਂ ਤੇ ਉੱਥੇ ਤੇ ਮੈਂ ਕਾਲੀ ਜਿਹੀ ਲੱਗਣ ਡਈ ਹਾਂ ਨਾ ਫਲੈਟਾਂ ਦੇ ਵਿੱਚ, ਉਹ ਇੱਧਰ ਇੱਧਰ ਕਾਲਾ ਜਿਹਾ ਭਾਜ ਬੜੀ।
ਇਹਦਾ ਨਖਰਾ ਇਹਨੂੰ ਮਾਂ ਇਹਦਾ ਸੂਟ ਸੂਟ।
ਆਹੋ, ਹੁਣ ਇੱਕ ਤੇਰਾ ਫਿਲਟਰ ਲੱਗ ਗਿਆ ਹੋਣਾ ਨਾ ਚੱਜ ਨਾਲ, ਉੱਥੇ ਫਿਲਟਰ ਨਹੀਂ ਲੱਗਿਆ ਸੀਗਾ, ਤਾਂ ਕਰਕੇ ਉੱਥੇ ਰੰਗ ਕਾਲਾ ਲੱਗਦਾ ਸੀ ਤੇ ਇੱਥੇ ਫਿਲਟਰ ਨਾਲ ਹੁਣ ਰੰਗ ਗੋਰਾ ਲੱਗਦਾ ਤੇਰਾ।
ਪਹੁੰਚ ਗਏ ਅਸੀਂ Elante। ਫਿਲਹਾਲ ਪਾਰਕਿੰਗ ਇੱਧਰ ਬਾਹਰ ਹੀ ਲਾਉਣੀ ਪਈ, ਕਹਿੰਦੇ ਅੰਦਰ ਪਾਰਕਿੰਗ ਨਹੀਂ ਹੈਗੀ, ਵੀ ਅੰਦਰ 100 ਰੁਪਏ ਘੰਟਾ ਲੈਂਦੇ ਆ। ਤੇ ਇੱਥੇ ਸਾਰਿਆਂ ਨੇ ਗੱਡੀਆਂ ਲਾਈਆਂ ਬਾਹਰਲੇ ਬੰਨੇ। ਮੈਂ ਕਿਹਾ ਬਾਹਰ ਵਾਲੀ ਜਗ੍ਹਾ ਹੋਵੇਗਾ, ਪਰ ਇਹ ਸ਼ਹਿਰ ਦੇ ਵਿੱਚ ਹੀ ਪੈ ਜਾਂਦਾ ਵਾ Elante।
ਅੰਦਰ ਕਹਿੰਦੇ 50 ਰੁਪਏ ਲੈਂਦੇ, ਇੱਥੇ ਕਹਿੰਦੇ ਹੈਂ?
ਉਹ ਲਿਖਿਆ ਨਾ ਤੇ 100 ਰੁਪਿਆ ਘੰਟੇ ਦਾ। 100 ਰੁਪਿਆ ਘੰਟੇ। ਚਲੋ ਇੱਥੇ ਵਧੀਆ ਛਾਵੇਂ ਲੱਗ ਗਈ ਗੱਡੀ ਆਪਣੀ।
ਹਾਂ।
ਵੇਖਦੇ ਅੰਦਰ ਰੌਣਕ ਇਹਦਾ, ਹਜੇ ਧੁੱਪ ਧਾਪ, ਹਜੇ ਰੌਣਕ ਨਹੀਂ, ਰਾਤ ਨੂੰ
ਗੱਡੀਆਂ ਲੱਗਣ ਡੀਆਂ, ਮੈਨੂੰ ਤਾਂ ਲੱਗਦਾ ਵਾਹਵਾ ਹੀ ਅੰਦਰ ਗਾਹ ਪਿਆ ਹੋਣਾ ਹੈ।
ਹਾਂ, ਲੈ ਵੀ ਮਿੱਤਰਾ, ਹੁਣ ਇਹ ਰਹੇ ਆ ਪਰਚੀ ਨਾ ਰੱਖ ਦੇਣ ਅੰਦਰ, ਵੀ ਅੰਦਰ ਜਾਣ ਦੇ ਵੀ ਤੁਹਾਨੂੰ ਪੈਸੇ ਲੱਗਣਗੇ। ਬਾਹਰੋਂ ਤਾਂ ਬਹੁਤ ਸੋਹਣਾ ਵਾ।
ਲੈ, ਐਡੀ ਕਿੱਡੀ ਕੁ ਗੱਲ ਆ ਫਿਰ, ਰਮਨ ਹੈਗੀ ਤਾਂ ਹੈ। ਰਮਨ ਉਹਨਾਂ ਨੂੰ ਕਹਿ ਦੇ ਵੀ ਮੈਂ ਤੁਹਾਡੀ ਪ੍ਰਮੋਸ਼ਨ ਕਰ ਦਿੰਦੀ ਹਾਂ ਤੇ ਸਾਨੂੰ ਫ੍ਰੀ 'ਚ ਜਾਣ ਦਿਓ ਅੰਦਰ। ਤੇ ਜੇ ਪਾਰਕਿੰਗ ਦਾ ਇੰਨਾ ਹੀ ਸੀਗਾ ਵੀ ਘੰਟੇ ਦਾ 100 ਰੁਪਈਆ ਲੈਂਦੇ ਆ, ਤੇ ਤੁਸੀਂ ਗੱਡੀ ਘਰੇ ਹੀ ਖੜ੍ਹਾ ਆਉਣੀ ਸੀਗੀ, ਤੁਰ ਕੇ ਆ ਜਾਣਾ ਸੀਗਾ, ਨਾਲੇ ਵਧੀਆ ਸੈਰ ਹੋ ਜਾਣੀ ਸੀਗੀ ਤੁਹਾਡੀ।
ਗਿਆ 30% ਆਫ, ਮੈਨੂੰ ਪਤਾ ਸੀ ਇਹਨੇ ਨਹੀਂ ਛੱਡਣਾ। ਆਈ ਨੋ। ਗੁਥਲੀ ਜੀ ਲੈ ਲਾ ਇੱਥੋਂ। ਆ ਗੁਥਲੀ ਜੀ ਠੀਕ ਨਹੀਂ ਆ, ਥੈਲੀ ਜੀ। ਤੇ ਇੱਥੇ ਤੂੰ ਚਟਨੀ ਵੀ ਲਾ ਲੈਣੀ ਜਲਦੀ, ਸੌਸ।
ਬਲੈਕ ਲਵਾਂ?
ਬਲੈਕ, ਬਲੂ, ਕੋਈ ਹੋਰ ਕਲਰ। ਬੜੇ ਕਮੈਂਟ ਕੀਤੇ ਸਾਰਿਆਂ ਨੇ ਕਿ ਪਰਸ ਰਮਨ ਕੇ ਇੱਕੋ ਹੀ ਅੱਜ ਲੈ ਕੇ ਦੇਣ ਲੱਗਾ ਜੱਟ ਪਰਸ।
ਫੁਕਰੀ ਤਾਂ ਮਾਰਨ ਲੱਗਾ ਪਿਆ ਵਲੌਗ ਤੇ, ਤੇ ਪਹਿਲਾਂ ਤੂੰ ਰੇਟ ਰੂਟ ਤਾਂ ਪੁੱਛ ਲੈ ਵੀ ਕੀ ਰੇਟ ਹੈ, ਤੇ ਕਿਤੇ ਬਾਅਦ ਚ ਧਰਿਆ ਧਰਾਇਆ ਹੀ ਰਹਿ ਜੇ।
ये बड़ी अच्छी बात कही आप।
ਭਾਵੇਂ ਸਸਤਾ ਹੀ ਲੈ ਕੇ ਦੇਣ ਲੱਗਾ, ਪਰ ਲੈ ਕੇ ਦੇਣ ਲੱਗਾ।
ਆਹ
ਸੋਹਣਾ, ਸੋਹਣਾ, ਸੋਹਣਾ।
ਕਿ ਬਲੈਕ ਹੀ ਲਵਾਂ?
ਚੈੱਕ। ਇਹ ਨਹੀਂ ਵਧੀਆ।
ਨਹੀਂ ਸੋਹਣਾ, ਸਿਰਫ
ਰੱਖ ਦੇ, ਰੱਖ ਦੇ। ਕਿੰਨੇ ਦਾ?
ਸਿਰਫ 11,000 ਦਾ।
11,000 ਦਾ। ਬਾਹਰ ਨਿਕਲ।
ਇੱਧਰ ਨੂੰ, ਇੱਧਰ ਨੂੰ ਮੁੜ ਜਾਓ।
ਨਹੀਂ, ਰਸਤਾ।
ਰਸਤਾ ਲੱਭਣ ਨਹੀਂ।
ਕਿੱਥੇ ਰਸਤਾ? ਆਹ ਰਸਤਾ, ਆ ਜਾਓ ਇੱਧਰ।
ਉਹ ਲੈ ਵੇ ਭਰਾਵਾ, ਇੰਨੇ ਕੁ ਪੈਸੇ ਤਾਂ ਤੁਸੀਂ ਤਿੰਨ ਚਾਰ ਪ੍ਰਮੋਸ਼ਨਾਂ ਕਰਕੇ ਕੱਢ ਹੀ ਲੈਣੇ ਆ।
ਇਹ ਅਕਸਰ ਮੈਂ ਤੁਹਾਨੂੰ ਦੱਸਦਾ ਕਿ ਪੀਜ਼ਾ ਮੈਂ ਇੰਨਾ ਸ਼ੌਂਕ ਨਹੀਂ ਹੈ ਪੀਜ਼ੇ ਦਾ।
ਹਾਂ, ਇਹਨਾਂ ਵਾਸਤੇ ਪਾਸਤਾ ਕਰਾਇਆ।
ਮੈਂ ਪਾਸਤਾ ਖਾਊਂਗਾ, ਪੀਜ਼ੇ ਪੂਜ਼ੇ ਦਾ ਮੈਨੂੰ ਇੰਨਾ ਸ਼ੌਂਕ ਨਹੀਂ ਹੈ। ਨਾਲ ਮੈਂ ਕੋਕ ਵਗੈਰਾ ਤੇ ਨਹੀਂ ਪੀਂਦਾ, ਸ਼ੇਕ ਪੀ ਲੈਂਦਾ।
ਹਾਂ, ਤੇ ਹਾਸੇ ਵਾਲੀ ਗੱਲ ਸੁਣੋ ਵੀ ਇੱਥੇ ਇੰਨੀ ਕੁ ਜ਼ਿਆਦਾ ਗਰਮੀ ਲੱਗਣ ਡਈ ਆ ਕਿ ਕੋਈ ਕਹਿਣ ਦੀ ਗੱਲ ਨਹੀਂ। ਤੇ ਮੈਂ ਉਹਨੂੰ ਪੁੱਛਿਆ ਪੀਜ਼ਾ ਹਟ ਵਾਲੇ ਆਪਣਾ ਭਾਜੀ ਨੂੰ, ਮੈਂ ਵੀ ਇੱਥੇ ਲੱਗਾ ਨਹੀਂ, ਮੈਂ ਕਿਹਾ ਉਹ ਏਸੀ ਊਸੀ ਨਹੀਂ ਲੱਗੇ, ਮੈਂ ਕਿਹਾ ਇੰਨੀ ਗਰਮੀ ਲੱਗਣ ਡਈ। ਕਹਿੰਦੇ ਉੱਤੋਂ ਤੱਕ ਕੂਲਿੰਗ ਨਹੀਂ ਪਹੁੰਚਦੀ। ਤੇ ਸੱਚੀ ਗੱਲ ਆ, ਇੰਨੀ ਗਰਮੀ ਆ, ਪਸੀਨਾ ਮੈਨੂੰ ਆ ਵੀ ਗਿਆ। ਤੇ ਸਾਡਾ ਤੇ ਇਹੀ ਹਾਲ ਰਿਹਾ, ਇਹਦੇ ਨਾਲੋਂ ਚੰਗਾ ਹੀ ਥੱਲੇ ਹੀ ਰਹਿੰਦੇ।
ਨਹੀਂ, ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਗਾ ਵੀ ਤੁਸੀਂ ਅੱਜ Elante Mall 'ਚ ਆਉਣਾ ਸੀਗਾ, ਵੀ ਉਹ ਵਧੀਆ ਅਰੇਂਜਮੈਂਟ ਕਰਕੇ ਦਿੰਦੇ। ਇਹ ਤਾਂ ਤੁਹਾਨੂੰ ਬਾਹਲਾ ਵੱਡਾ ਘਾਟਾ ਪੈ ਗਿਆ। ਜੇ ਤੁਸੀਂ ਉਹਨਾਂ ਨੂੰ ਦੱਸ ਦਿੰਦੇ ਤਾਂ ਵਧੀਆ ਅਰੇਂਜਮੈਂਟ ਤਾਂ ਕਰ ਦਿੰਦੇ ਤੁਹਾਡੇ ਵਾਸਤੇ। ਉਹਨਾਂ ਨੂੰ ਅਕਸਰ ਪਤਾ ਤਾਂ ਹੋਣਾ ਚਾਹੀਦਾ ਸੀ ਨਾ ਵੀ ਅੱਜ ਰਮਨ ਹੋਰੀ ਆ ਰਹੇ ਆ Elante Mall 'ਚ।
ਯਾਰ, ਮੇਰਾ ਮੇਕਅਪ ਪਿਘਲ ਪਿਘਲ ਕੇ ਖਰਾਬ ਹੋਣ ਡਿਆ, ਇੰਨੀ ਮਿਹਨਤ ਨਾਲ ਮੈਂ ਘਰੋਂ ਮੇਕਅਪ ਕਰਕੇ
ਆਹ ਲੱਤ ਜਿਹੀ ਨਾ ਆਪਣੀ ਪਿੱਛੇ ਨੂੰ ਰੱਖ, ਠੀਕ ਆ?
ਇਹ ਅੱਜ ਸਟਾਈਲ ਆ, ਨਿਊ
ਸਟਾਈਲ। ਮੈਂ ਫੜ ਕੇ ਨਾ ਇਹਨੂੰ ਵੱਢ ਛੱਡਣੀ ਅੱਗੋਂ।
ਆ ਵੇਖ ਲਓ, ਵੇਖ ਲਓ, ਤੁਸੀਂ ਕਹਿੰਦੇ ਜੇ ਪ੍ਰਭ ਤੇ ਆ ਵੇਖ ਲਓ, ਆਂਹਦੇ ਤੇਰੀ ਇਹ ਲੱਤ ਵੱਢ ਛੱਡਣੀ ਮੈਂ, ਵੇਖ ਲਓ।
ਜਿਹੜੇ ਹਿਸਾਬ ਨਾਲ ਭਰਾਵਾ ਤੂੰ ਬੋਲਿਆ ਨਾ ਇਹਨੂੰ ਵੀ ਲੱਤ ਪਿੱਛੇ ਕਰ ਆਪਦੀ, ਉਸ ਦਾ ਅੰਦਾਜ਼ਾ ਲਾ ਲਾ ਵੀ ਘਰੇ ਜਾ ਕੇ ਤੇਰਾ ਕੀ ਹਾਲ ਹੋਇਆ ਹੋਊਗਾ। ਤੇਰਾ ਤਾਂ ਨਹੀਂ ਕੁਛ ਰਿਹਾ ਹੋਣਾ ਘਰੇ ਜਾ ਕੇ।
ਹਾਂ, ਮੈਨੂੰ ਨਹੀਂ ਚੰਗਾ ਲੱਗਦਾ ਇਦਾਂ ਦਾ ਕੰਮ।
ਆ ਲਓ ਫਿਰ, ਤੁਹਾਨੂੰ ਨਹੀਂ ਚੰਗਾ ਲੱਗਦਾ ਤੇ ਮੈਨੂੰ ਨਹੀਂ ਚੰਗਾ ਲੱਗਦਾ।
ਹਾਂ, ਇਦਾਂ ਹੀ ਠੀਕ ਹੈ, ਸਿੰਪਲ ਵਧੀਆ।
ਠੀਕ ਹੈ, ਚਲੋ।
ਹਾਂ, ਹੁਣ ਵਧੀਆ।
ਮੰਨ ਲਈ ਪ੍ਰਭ ਦੀ। ਬਾਹਰ ਘਰ ਜਾ ਕੇ ਵੇਖੇ ਇਹਨਾਂ ਦਾ ਕੀ ਹਾਲ।
ਹਾਂ, ਘਰ ਜਾ ਕੇ ਕੁਛ ਨਹੀਂ ਕਰਨਾ ਇਹਨੇ, ਮੇਰੇ ਕੋਲ ਹੀ ਖਾਣੀਆਂ, ਤਵੇ ਮਾਰਨੇ ਸਿਰ 'ਚ ਇਹਦੇ।
ਉਹ ਦੇਖੀਂ ਕਿਤੇ ਭਰਾਵਾ, ਤਵੇ ਮਾਰ ਮਾਰ ਉਹਦੀ ਹਾਲਤ ਨਾ ਵਿਗਾੜ ਦੀਂ ਕਿਤੇ, ਆਪ ਬਾਅਦ 'ਚ ਰੋਟੀ ਵੱਲੋਂ ਬੈਠਾ ਰਹੀਂ।
ਪਾਸਤਾ।
ਪ੍ਰਭ, ਆਹ ਪਾਸਤਾ ਤੇ ਮੈਂ ਤੁਹਾਨੂੰ ਘਰੇ ਵੀ ਬਣਾ ਕੇ ਦੇ ਦੇਣਾ ਸੀ।
ਤੇ ਬਣਾਈ ਦੇਣਾ ਸੀ, ਫਿਰ ਇੱਥੇ ਕਿਉਂ ਲਿਆਂਦਾ ਮੈਨੂੰ?
ਪਜ਼ੇਰੀਆ, ਪਜ਼ੇਰੀਆ ਹੀ।
ਤੇ ਫਿਰ ਉਹਨੂੰ ਘਰੇ ਹੀ ਬਣਾ ਦੇਣਾ ਸੀਗਾ। ਏਡੀ ਵੱਡੀ ਤੂੰ ਸ਼ੈੱਫ ਆ, ਉਹਨੂੰ ਘਰੇ ਬਣਾ ਕੇ ਖਵਾ ਦਿੰਦੀ। ਐਵੇਂ ਏਡੇ ਵੱਡੇ ਮਾਲ 'ਚ ਲੈ ਕੇ ਆਈ, ਉਹਦੇ ਪੈਸੇ ਲਵਾਏ। ਹਾਂਜੀ, ਮਿਲਦੇ ਆਪਾਂ ਫਿਰ ਆਪਣੀ ਅਗਲੀ ਵੀਡੀਓ ਦੇ ਨਾਲ। ਤੇ ਉਦੋਂ ਤੱਕ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ ਤੇ ਨਾਲ ਹੀ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਤੇ ਵੀਡੀਓ ਨੂੰ ਵੀ ਲਾਈਕ ਜ਼ਰੂਰ ਕਰੋ।